ਨਸ਼ਿਆਂ ਦੇ ਵਿਰੁੱਧ ਮੁਹਿੰਮ ਜਿਹੜੀ ਚੱਲੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਬਹੁਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਨਸ਼ਾ ਤਸਕਰਾਂ ਦੇ ਘਰ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਢਾਏ ਜਾ ਰਹੇ ਨੇ, ਨਾਕਾਬੰਦੀ ਹੁੰਦੀ ਹੈ ਅੰਤਰਰਾਜੀ ਵੀ। ਤੇ ਹੁਣ ਫਿਰੋਜ਼ਪੁਰ ਤੋਂ ਵੱਡੀ ਖਬਰ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹਦੇ ਕੋਲੋਂ ਪੰਜਾਹ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਹੋਈ ਹੈ, ਜਿਹਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਢਾਈ ਸੌ ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਕਹਿੰਦੇ ਕਿ ਫਿਰੋਜ਼ਪੁਰ ਦੇ ਇਲਾਕੇ ਨੇ ਬਾਰਡਰ ਏਰੀਏ ਦੇ ਜਲਾਲਾਬਾਦ ਤੇ ਮਮਦੋਟ, ਜਲਾਲਾਬਾਦ ਤੋਂ ਆਪਣੀ ਗੱਡੀ ਦੇ ਵਿੱਚ ਮਮਦੋਟ ਵਾਲੇ ਪਾਸੇ ਉਹ ਆ ਰਿਹਾ ਸੀਗਾ। ਪੁਲਿਸ ਦੇ ਉੱਤੇ ਵੀ ਜਿਹੜਾ ਉਹ ਹਮਲਾ ਵਗੈਰਾ ਕੀਤਾ, ਸਾਈਡ ਮਾਰੀ, ਹਵਾਈ ਫਾਇਰ ਕੀਤੇ ਗਏ, ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਕਿਹਦੀ ਧਰਮ ਪਤਨੀ ਦੇ ਉੱਤੇ ਵੀ ਕਹਿੰਦੇ ਮਾਮਲਾ ਦਰਜ ਹੈ ਤੇ ਮੂਲ ਰੂਪ ਦੇ ਵਿੱਚ ਇਹ ਬੰਦਾ ਕਪੂਰਥਲੇ ਦਾ ਰਹਿਣ ਵਾਲਾ ਹੈ ਜੀ।
ਇਹਦਾ ਪਿੰਡ ਹੈਗਾ ਤਲਵੰਡੀ ਚੌਧਰੀ।
ਹੂੰ
ਇਹ ਅਜੇ ਉੱਨੀ ਕੁ ਦਿਨ ਪਹਿਲਾਂ
ਹੂੰ
ਤਿੰਨ ਨਵੰਬਰ ਨੂੰ ਇਹ ਜੇਲ੍ਹ ਤੋਂ ਰਿਹਾ ਹੋ ਕੇ ਆਇਆ। ਇਹਦੇ ਉੱਤੇ ਪਰਚੇ ਵੀ ਵਾਹਵਾ ਦਰਜ ਨੇ, ਪੌਣੀ ਦਰਜਨ ਦੇ ਕਰੀਬ ਇਹਦੇ ਤੇ ਪਰਚੇ ਦਰਜ ਨੇ ਪਹਿਲਾਂ ਵੀ ਨਸ਼ੇ ਵਗੈਰਾ ਤੇ।
ਹੂੰ
ਇਹ ਪੰਜਾਹ ਦਿਨ ਹੋਏ ਨੇ ਆ, ਮਤਲਬ ਉੱਨੀ ਕੁ ਦਿਨ, ਇਹਦਾ ਮਤਲਬ ਇਹਦਾ ਸਬੰਧ ਤੇ ਉਹ ਤਾਂ ਜੇਲ੍ਹ 'ਚ ਬੈਠੇ ਦਾ ਵੀ ਸੀ।
ਹੂੰ
ਫਿਰੋਜ਼ਪੁਰ ਦੀ ਪੁਲਿਸ ਤਾਂ ਨਾਲ ਨਾਲ ਹੈ, ਨਾਲ ਜਿਹੜੇ ਇਹਨੂੰ ਗ੍ਰਿਫਤਾਰ ਕਰਨ ਵਾਲੇ ਨੇ ਉਹ ਹੈਗੀ ਆ ਏ ਐਨ ਟੀ ਐਫ ਦੀ ਜਿਹੜੀ ਆ ਐਂਟੀ ਨਾਰਕੋਟਿਕਸ ਫੋਰਸ ਹੈ ਜਿਹੜੀ ਪੁਲਿਸ ਨੇ ਬਣਾਈ ਹੋਈ, ਉਹਨਾਂ ਦੀ ਟੀਮ, ਉਹਨਾਂ ਦੇ ਉੱਤੇ ਇਹਨੇ ਗੱਡੀ ਦਾ ਫੇਟ ਮਾਰਨ ਦੀ ਯਤਨ ਵੀ ਕੀਤਾ, ਪਰ ਸਾਂਝੇ ਆਪਰੇਸ਼ਨ ਦੇ ਵਿੱਚ ਉਹਨਾਂ ਨੇ ਇਹਨੂੰ ਗ੍ਰਿਫਤਾਰ ਕਰਕੇ ਉਪਰੋਕਤ ਮਾਤਰਾ ਇਹ ਹੈਰੋਇਨ ਬਰਾਮਦ ਕੀਤੀ ਹੈ। ਅਸਲ ਦੇ ਵਿੱਚ ਪ੍ਰੋਬਲਮ ਇਹ ਹੈਗੀ ਹੈ, ਇਹਦਾ ਫਿਰ ਉਹ ਜਿਹੜਾ ਬੁਲਡੋਜ਼ਰ ਚੱਲਦਾ ਉਹ ਚੱਲਿਆ ਕਿ ਨਹੀਂ ਚੱਲਿਆ ਇਹਦੇ ਤੇ, ਇਹ ਵੀ ਸਵਾਲਾਂ ਦੇ ਘੇਰੇ 'ਚ ਹੈ।
ਹੂੰ
ਤੇ ਐਡੇ ਐਡੇ ਪੱਧਰ ਦੀ ਇਹ ਆ ਜਾਵੇ ਕੀ ਇਹਦੇ ਤੋਂ ਇਹ ਪਤਾ ਕਰ ਲਿਆ ਵੀ ਇਹ ਲੈ ਕੇ ਕਿੱਥੋਂ ਆਇਆ?
ਹੂੰ
ਅਜੇ ਤੱਕਰ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਨਸ਼ਾ ਬਰਾਮਦ ਹੁੰਦਾ ਹੈ ਉਹਦੀ ਮਾਂ ਕੌਣ ਹੈ, ਕਿੱਥੋਂ ਲਿਆਂਦਾ ਜਾਂਦਾ ਹੈ, ਉਹਦੇ ਬਾਰੇ ਸਾਡੀਆਂ ਜਿਹੜੀਆਂ ਇਹ ਫੋਰਸਜ ਨੇ ਇਹ ਇੱਕ ਕਿਸਮ ਦੇ ਨਾਲ ਚੁੱਪ ਹੀ ਨਜ਼ਰ ਆ ਰਹੀਆਂ।
ਨਸ਼ਿਆਂ ਦੇ ਵਿਰੁੱਧ ਮੁਹਿੰਮ ਜਿਹੜੀ ਚੱਲੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਬਹੁਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਨਸ਼ਾ ਤਸਕਰਾਂ ਦੇ ਘਰ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਢਾਏ ਜਾ ਰਹੇ ਨੇ, ਨਾਕਾਬੰਦੀ ਹੁੰਦੀ ਹੈ ਅੰਤਰਰਾਜੀ ਵੀ। ਤੇ ਹੁਣ ਫਿਰੋਜ਼ਪੁਰ ਤੋਂ ਵੱਡੀ ਖਬਰ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹਦੇ ਕੋਲੋਂ ਪੰਜਾਹ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਹੋਈ ਹੈ, ਜਿਹਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਢਾਈ ਸੌ ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਕਹਿੰਦੇ ਕਿ ਫਿਰੋਜ਼ਪੁਰ ਦੇ ਇਲਾਕੇ ਨੇ ਬਾਰਡਰ ਏਰੀਏ ਦੇ ਜਲਾਲਾਬਾਦ ਤੇ ਮਮਦੋਟ। ਜਲਾਲਾਬਾਦ ਤੋਂ ਆਪਣੀ ਗੱਡੀ ਦੇ ਵਿੱਚ ਮਮਦੋਟ ਵਾਲੇ ਪਾਸੇ ਉਹ ਆ ਰਿਹਾ ਸੀਗਾ। ਪੁਲਿਸ ਦੇ ਉੱਤੇ ਵੀ ਜਿਹੜਾ ਉਹ ਹਮਲਾ ਵਗੈਰਾ ਕੀਤਾ, ਸਾਈਡ ਮਾਰੀ, ਹਵਾਈ ਫਾਇਰ ਕੀਤੇ ਗਏ, ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਕਿਹਦੀ ਧਰਮ ਪਤਨੀ ਦੇ ਉੱਤੇ ਵੀ ਕਹਿੰਦੇ ਮਾਮਲਾ ਦਰਜ ਹੈ ਤੇ ਮੂਲ ਰੂਪ ਦੇ ਵਿੱਚ ਇਹ ਬੰਦਾ ਕਪੂਰਥਲੇ ਦਾ ਰਹਿਣ ਵਾਲਾ ਹੈ ਜੀ।
ਇਹਦਾ ਪਿੰਡ ਹੈਗਾ ਤਲਵੰਡੀ ਚੌਧਰੀ।
ਹੂੰ
ਇਹ ਅਜੇ ਉੱਨੀ ਕੁ ਦਿਨ ਪਹਿਲਾਂ
ਹੂੰ
ਤਿੰਨ ਨਵੰਬਰ ਨੂੰ ਇਹ ਜੇਲ੍ਹ ਤੋਂ ਰਿਹਾ ਹੋ ਕੇ ਆਇਆ। ਇਹਦੇ ਉੱਤੇ ਪਰਚੇ ਵੀ ਵਾਹਵਾ ਦਰਜ ਨੇ, ਪੌਣੀ ਦਰਜਨ ਦੇ ਕਰੀਬ ਇਹਦੇ ਤੇ ਪਰਚੇ ਦਰਜ ਨੇ ਪਹਿਲਾਂ ਵੀ ਨਸ਼ੇ ਵਗੈਰਾ ਤੇ।
ਹੂੰ
ਇਹ ਪੰਜਾਹ ਦਿਨ ਹੋਏ ਨੇ ਆ, ਮਤਲਬ ਉੱਨੀ ਕੁ ਦਿਨ, ਇਹਦਾ ਮਤਲਬ ਇਹਦਾ ਸਬੰਧ ਤੇ ਉਹ ਤਾਂ ਜੇਲ੍ਹ 'ਚ ਬੈਠੇ ਦਾ ਵੀ ਸੀ।
ਹੂੰ
ਫਿਰੋਜ਼ਪੁਰ ਦੀ ਪੁਲਿਸ ਤਾਂ ਨਾਲ ਨਾਲ ਹੈ, ਨਾਲ ਜਿਹੜੇ ਇਹਨੂੰ ਗ੍ਰਿਫਤਾਰ ਕਰਨ ਵਾਲੇ ਨੇ ਉਹ ਹੈਗੀ ਆ ਏ ਐਨ ਟੀ ਐਫ ਦੀ ਜਿਹੜੀ ਆ ਐਂਟੀ ਨਾਰਕੋਟਿਕਸ ਫੋਰਸ ਹੈ ਜਿਹੜੀ ਪੁਲਿਸ ਨੇ ਬਣਾਈ ਹੋਈ, ਉਹਨਾਂ ਦੀ ਟੀਮ। ਉਹਨਾਂ ਦੇ ਉੱਤੇ ਇਹਨੇ ਗੱਡੀ ਦਾ ਫੇਟ ਮਾਰਨ ਦੀ ਯਤਨ ਵੀ ਕੀਤਾ, ਪਰ ਸਾਂਝੇ ਆਪਰੇਸ਼ਨ ਦੇ ਵਿੱਚ ਉਹਨਾਂ ਨੇ ਇਹਨੂੰ ਗ੍ਰਿਫਤਾਰ ਕਰਕੇ ਉਪਰੋਕਤ ਮਾਤਰਾ ਇਹ ਹੈਰੋਇਨ ਬਰਾਮਦ ਕੀਤੀ ਹੈ। ਅਸਲ ਦੇ ਵਿੱਚ ਪ੍ਰੋਬਲਮ ਇਹ ਹੈਗੀ ਹੈ, ਇਹਦਾ ਫਿਰ ਉਹ ਜਿਹੜਾ ਬੁਲਡੋਜ਼ਰ ਚੱਲਦਾ ਉਹ ਚੱਲਿਆ ਕਿ ਨਹੀਂ ਚੱਲਿਆ ਇਹਦੇ ਤੇ, ਇਹ ਵੀ ਸਵਾਲਾਂ ਦੇ ਘੇਰੇ 'ਚ ਹੈ।
ਹੂੰ
ਤੇ ਐਡੇ ਐਡੇ ਪੱਧਰ ਦੀ ਇਹ ਆ ਜਾਵੇ ਕੀ ਇਹਦੇ ਤੋਂ ਇਹ ਪਤਾ ਕਰ ਲਿਆ ਵੀ ਇਹ ਲੈ ਕੇ ਕਿੱਥੋਂ ਆਇਆ?
ਹੂੰ
ਅਜੇ ਤੱਕਰ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਨਸ਼ਾ ਬਰਾਮਦ ਹੁੰਦਾ ਹੈ ਉਹਦੀ ਮਾਂ ਕੌਣ ਹੈ, ਕਿੱਥੋਂ ਲਿਆਂਦਾ ਜਾਂਦਾ ਹੈ, ਉਹਦੇ ਬਾਰੇ ਸਾਡੀਆਂ ਜਿਹੜੀਆਂ ਇਹ ਫੋਰਸਜ ਨੇ ਇਹ ਇੱਕ ਕਿਸਮ ਦੇ ਨਾਲ ਚੁੱਪ ਹੀ ਨਜ਼ਰ ਆ ਰਹੀਆਂ।
ਨਸ਼ਿਆਂ ਦੇ ਵਿਰੁੱਧ ਮੁਹਿੰਮ ਜਿਹੜੀ ਚੱਲੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਬਹੁਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਨਸ਼ਾ ਤਸਕਰਾਂ ਦੇ ਘਰ, ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਢਾਏ ਜਾ ਰਹੇ ਨੇ, ਨਾਕਾਬੰਦੀ ਹੁੰਦੀ ਹੈ ਅੰਤਰਰਾਜੀ ਵੀ। ਤੇ ਹੁਣ ਫਿਰੋਜ਼ਪੁਰ ਤੋਂ ਵੱਡੀ ਖਬਰ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹਦੇ ਕੋਲੋਂ ਪੰਜਾਹ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਹੋਈ ਹੈ, ਜਿਹਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਢਾਈ ਸੌ ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਕਹਿੰਦੇ ਕਿ ਫਿਰੋਜ਼ਪੁਰ ਦੇ ਇਲਾਕੇ ਨੇ ਬਾਰਡਰ ਏਰੀਏ ਦੇ ਜਲਾਲਾਬਾਦ ਤੇ ਮਮਦੋਟ। ਜਲਾਲਾਬਾਦ ਤੋਂ ਆਪਣੀ ਗੱਡੀ ਦੇ ਵਿੱਚ ਮਮਦੋਟ ਵਾਲੇ ਪਾਸੇ ਉਹ ਆ ਰਿਹਾ ਸੀਗਾ। ਪੁਲਿਸ ਦੇ ਉੱਤੇ ਵੀ ਜਿਹੜਾ ਉਹ ਹਮਲਾ ਵਗੈਰਾ ਕੀਤਾ, ਸਾਈਡ ਮਾਰੀ, ਹਵਾਈ ਫਾਇਰ ਕੀਤੇ ਗਏ, ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਕਿਹਦੀ ਧਰਮ ਪਤਨੀ ਦੇ ਉੱਤੇ ਵੀ ਕਹਿੰਦੇ ਮਾਮਲਾ ਦਰਜ ਹੈ ਤੇ ਮੂਲ ਰੂਪ ਦੇ ਵਿੱਚ ਇਹ ਬੰਦਾ ਕਪੂਰਥਲੇ ਦਾ ਰਹਿਣ ਵਾਲਾ ਹੈ ਜੀ।
ਇਹਦਾ ਪਿੰਡ ਹੈਗਾ ਤਲਵੰਡੀ ਚੌਧਰੀ।
ਹੂੰ
ਇਹ ਅਜੇ ਉੱਨੀ ਕੁ ਦਿਨ ਪਹਿਲਾਂ
ਹੂੰ
ਤਿੰਨ ਨਵੰਬਰ ਨੂੰ ਇਹ ਜੇਲ੍ਹ ਤੋਂ ਰਿਹਾ ਹੋ ਕੇ ਆਇਆ। ਇਹਦੇ ਉੱਤੇ ਪਰਚੇ ਵੀ ਵਾਹਵਾ ਦਰਜ ਨੇ, ਪੌਣੀ ਦਰਜਨ ਦੇ ਕਰੀਬ ਇਹਦੇ ਤੇ ਪਰਚੇ ਦਰਜ ਨੇ ਪਹਿਲਾਂ ਵੀ ਨਸ਼ੇ ਵਗੈਰਾ ਤੇ।
ਹੂੰ।
ਇਹ ਪੰਜਾਹ ਦਿਨ ਹੋਏ ਨੇ ਆ, ਮਤਲਬ ਉੱਨੀ ਕੁ ਦਿਨ, ਇਹਦਾ ਮਤਲਬ ਇਹਦਾ ਸਬੰਧ ਤੇ ਉਹ ਤਾਂ ਜੇਲ੍ਹ 'ਚ ਬੈਠੇ ਦਾ ਵੀ ਸੀ।
ਹੂੰ।
ਫਿਰੋਜ਼ਪੁਰ ਦੀ ਪੁਲਿਸ ਦਾ ਨਾਲ ਨਾਲ ਹੈ, ਨਾਲ ਜਿਹੜੇ ਇਹਨੂੰ ਗ੍ਰਿਫਤਾਰ ਕਰਨ ਵਾਲੇ ਨੇ ਉਹ ਹੈਗੀ ਆ ਏ ਐਨ ਟੀ ਐਫ ਦੀ ਜਿਹੜੀ ਆ ਐਂਟੀ ਨਾਰਕੋਟਿਕਸ ਫੋਰਸ ਹੈ ਜਿਹੜੀ ਪੁਲਿਸ ਨੇ ਬਣਾਈ ਹੋਈ, ਉਹਨਾਂ ਦੀ ਟੀਮ, ਉਹਨਾਂ ਦੇ ਉੱਤੇ ਇਹਨੇ ਗੱਡੀ ਦਾ ਫੇਟ ਮਾਰਨ ਦੀ ਯਤਨ ਵੀ ਕੀਤਾ, ਪਰ ਸਾਂਝੇ ਆਪਰੇਸ਼ਨ ਦੇ ਵਿੱਚ ਉਹਨਾਂ ਨੇ ਇਹਨੂੰ ਗ੍ਰਿਫਤਾਰ ਕਰਕੇ ਉਪਰੋਕਤ ਮਾਤਰਾ ਇਹ ਹੈਰੋਇਨ ਬਰਾਮਦ ਕੀਤੀ ਹੈ। ਅਸਲ ਦੇ ਵਿੱਚ ਪ੍ਰੋਬਲਮ ਇਹ ਹੈਗੀ ਹੈ, ਇਹਦਾ ਫਿਰ ਉਹ ਜਿਹੜਾ ਬੁਲਡੋਜ਼ਰ ਚੱਲਦਾ ਉਹ ਚੱਲਿਆ ਕਿ ਨਹੀਂ ਚੱਲਿਆ ਇਹਦੇ ਤੇ, ਇਹ ਵੀ ਸਵਾਲਾਂ ਦੇ ਘੇਰੇ 'ਚ ਹੈ।
ਹੂੰ।
ਤੇ ਐਡੇ ਐਡੇ ਪੱਧਰ ਦੀ ਇਹ ਆ ਜਾਵੇ, ਕੀ ਇਹਦੇ ਤੋਂ ਇਹ ਪਤਾ ਕਰ ਲਿਆ ਵੀ ਇਹ ਲੈ ਕੇ ਕਿੱਥੋਂ ਆਇਆ?
ਹੂੰ।
ਅਜੇ ਤੱਕਰ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਨਸ਼ਾ ਬਰਾਮਦ ਹੁੰਦਾ ਹੈ ਉਹਦੀ ਮਾਂ ਕੌਣ ਹੈ, ਕਿੱਥੋਂ ਲਿਆਂਦਾ ਜਾਂਦਾ ਹੈ, ਉਹਦੇ ਬਾਰੇ ਸਾਡੀਆਂ ਜਿਹੜੀਆਂ ਇਹ ਫੋਰਸਜ ਨੇ ਇਹ ਇੱਕ ਕਿਸਮ ਦੇ ਨਾਲ ਚੁੱਪ ਹੀ ਨਜ਼ਰ ਆ ਰਹੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।